ਡਰੱਗ ਪੈਡਲਰਸ ਨੂੰ ਦਿੱਤੀ ਹੋਈ, ਉਹਦੇ ਕਰਕੇ ਪੰਜਾਬ ਦੀ ਨੌਜਵਾਨੀ ਆ ਜਿਹੜੀ ਗਲਤ ਰਾਹ ਤੇ ਤੁਰ ਗਈ।
ਸਰਕਾਰ ਦੀ ਪ੍ਰਾਪਰਟੀ ਦੇ ਉੱਤੇ ਐਨਕਰੋਚਮੈਂਟ ਕਰਕੇ ਤੇ ਮਾੜਾ ਕੰਮ ਕਰ ਰਹੇ ਆ, ਨਸ਼ਾ ਵੇਚ ਰਹੇ ਆ ਤੇ ਬੱਚਿਆਂ ਨੂੰ ਵਿਗਾੜ।
ਜਦੋਂ ਦੀ ਸਾਡੀ ਸਰਕਾਰ 2022 ਤੋਂ ਆਈ, ਲਗਾਤਾਰ ਅਸੀਂ ਪੁਲਿਸ ਤੋਂ ਔਰ ਹੋਰ ਏਜੰਸੀਜ਼ ਜਿਹੜੀਆਂ ਨੇ ਉਹਨਾਂ ਤੋਂ ਕੰਮ ਕਰਾ ਰਹੇ ਸੀ ਕਿ ਜਿਹੜਾ ਨਸ਼ੇ ਦਾ ਲੱਕ ਤੋੜਨਾ।
ਔਰ ਕਾਂਗਰਸ ਦੀ ਸਰਕਾਰ ਨੇ ਇਹਨੂੰ ਭਲੀ ਭਾਂਤੀ ਪਾਣੀ ਦੇ ਕੇ ਐਡਾ ਵੱਡਾ ਫੁੱਲ। ਸੋ ਇਹਨਾਂ ਦੀਆਂ ਸਾਂਝਾਂ ਨੇ, ਇਸੇ ਕਰਕੇ ਇਹਨਾਂ ਨੂੰ ਤਕਲੀਫ ਹੋ ਰਹੀ ਹੈ। ਇਹ ਸਰਕਾਰੀ ਜ਼ਮੀਨ ਜਿਹੜੀ ਇਹ ਦੱਬੀ ਬੈਠੇ ਨੇ, ਇਹ ਪਿੱਛੇ ਦੇਖੋ ਤੁਸੀਂ ਹਾਈਵੇ ਦਾ ਪ੍ਰੋਜੈਕਟ ਨਿਕਲ ਰਿਹਾ ਜਿਹੜਾ ਲੁਧਿਆਣੇ ਤੋਂ ਰੋਪੜ ਭਾਰਤਮਾਲਾ ਪ੍ਰੋਜੈਕਟ ਦੇ ਅੰਡਰ ਬਣ ਰਿਹਾ। ਉਹ
ਬੜਾ ਸੌਖਾ ਤਰੀਕੇ ਤਾਂ ਅਸੀਂ ਬਾਰਡਰ ਸੀਲ ਕਰਨ ਤੇ ਉੱਥੇ ਬਹੁਤ ਚੰਗੇ ਤਰੀਕੇ ਨਾਲ ਪੁਲਿਸ ਦੀ ਮੁਸਤੈਦੀ, ਸਰਦਾਰ ਭਗਵੰਤ ਸਿੰਘ ਮਾਨ ਜੀ ਆਪ ਪਰਸਨਲੀ ਮੀਟਿੰਗ ਲੈਂਦੇ ਨੇ। ਚਾਹੇ ਕੋਈ ਆਪਣੇ ਆਪ ਨੂੰ ਵੱਡਾ ਕਹਾਉਂਦਾ ਹੋਵੇ, ਬਿਲਕੁਲ ਜ਼ੀਰੋ ਟੋਲਰੈਂਸ ਹੈ ਸਰਦਾਰ ਭਗਵੰਤ ਸਿੰਘ ਮਾਨ ਔਰ ਸਾਡੀ ਪੰਜਾਬ ਪੁਲਿਸ ਬਿਲਕੁਲ ਨਹੀਂ ਬਖਸ਼ੂਗੀ।
450 ਕਰੋੜ ਹੋਰ ਇਦਾਂ ਦੀ ਪ੍ਰਾਪਰਟੀ ਆਇਡੈਂਟੀਫਾਈ ਹੋ ਚੁੱਕੀ ਹੈ ਜੋ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਖਬਰ ਮਿਲ ਜੂ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਦੱਸ ਦਈਏ ਪੰਜਾਬ ਪੁਲਿਸ ਵੱਲੋਂ ਲਗਾਤਾਰ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਸੋ ਦੱਸ ਦਈਏ ਕਿ Ludhiana ਦੇ ਪਿੰਡ ਤਲਵੰਡੀ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਲਗਾਤਾਰ ਪਿੰਡ ਤਲਵੰਡੀ ਅੱਜ ਪੁਲਿਸ ਵੱਲੋਂ ਜਿਹੜੀ ਹੈ ਰੇਡ ਕੀਤੀ ਗਈ ਹੈ, ਤਾਂ ਵੱਡੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਸਵੀਰਾਂ ਇਸ ਟਾਈਮ ਦੀਆਂ ਤਲਵੰਡੀ ਤੋਂ ਤੁਹਾਡੇ ਨਾਲ ਰੂਬਰੂ ਕਰਾ ਰਹੇ ਹਾਂ। ਦੇਖ ਸਕਦੇ ਹੋ ਕਿ ਕਾਫੀ ਵਧੀਆ ਲਗਾਤਾਰ, ਹਾਲਾਂਕਿ ਦੱਸ ਦਈਏ ਪੰਜਾਬ ਪੁਲਿਸ ਵੱਲੋਂ ਲਗਾਤਾਰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਮਹੱਲਿਆਂ ਦੇ ਵਿੱਚ ਜਿਹੜੀ ਆ ਕਾਰਵਾਈ ਕਰ ਰਹੀ ਹੈ। ਸੋ ਵੱਖ-ਵੱਖ ਪਿੰਡਾਂ ਦੇ ਵਿੱਚ ਕਾਰਵਾਈ ਜਿਹੜੀ ਲਗਾਤਾਰ ਕਰ ਰਹੀ ਹੈ ਪੰਜਾਬ ਪੁਲਿਸ। ਸੋ Ludhiana ਦੇ ਵਿੱਚ ਵੀ ਕਈ ਵਾਰੀ ਜਿਹੜੀ ਆ ਕਾਰਵਾਈ ਕਰ ਚੁੱਕੀ। ਸੋ ਹੁਣ Ludhiana ਦੇ ਪਿੰਡ ਪੁਲਿਸ ਵੱਲੋਂ ਜਿਹੜੀ ਆ ਕਾਰਵਾਈ ਉਹ ਕੀਤੀ ਜਾ ਰਹੀ ਹੈ। ਸੋ ਦੇਖ ਸਕਦੇ ਹੋ ਕਿ ਪੀਲਾ ਪੰਜਾ ਜਿਹੜਾ ਹੈ ਪ੍ਰਸ਼ਾਸਨ ਦਾ ਉਹ ਲਗਾਤਾਰ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ ਇਸ ਟਾਈਮ, ਕਿਉਂਕਿ ਲਗਾਤਾਰ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਲਗਾਤਾਰ ਨਸ਼ੇ ਦੇ ਖਿਲਾਫ ਚਲਾਈ ਗਈ ਮੁਹਿੰਮ ਦੌਰਾਨ ਲਗਾਤਾਰ ਕਾਰਵਾਈ ਜਿਹੜੀ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ, ਕਿਉਂਕਿ ਨਸ਼ੇ ਦੇ ਖਿਲਾਫ ਲਗਾਤਾਰ ਉਹਨਾਂ ਵੱਲੋਂ ਮੁਹਿੰਮ ਜਿਹੜੀ ਹੈ ਚਲਾਈ ਗਈ ਸੀਗੀ। ਸੋ ਯੁੱਧ ਜਿਹੜਾ ਨਸ਼ੇ ਦੇ ਖਿਲਾਫ ਛੇੜਿਆ ਗਿਆ ਸੀਗਾ ਪੰਜਾਬ ਸਰਕਾਰ ਵੱਲੋਂ, ਸੋ ਪੰਜਾਬ ਪੁਲਿਸ ਵੱਲੋਂ ਨਸ਼ੇ ਦੇ ਖਿਲਾਫ ਜਿਹੜਾ ਯੁੱਧ ਜਿਹੜਾ ਛਿੜਿਆ ਵਾ, ਸੋ ਉਸ ਯੁੱਧ ਦੇ ਤਹਿਤ ਦੇਖ ਸਕਦੇ ਹੋ ਕਿ ਲਗਾਤਾਰ ਉਹ ਕਾਰਵਾਈਆਂ ਜਿਹੜੀਆਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਸੋ ਇਸ ਟਾਈਮ ਦੀਆਂ ਤਸਵੀਰਾਂ ਜਿਹੜੀਆਂ ਸਾਹਮਣੇ ਸਾਂਝਾ ਕਰਾ ਰਹੇ ਹਾਂ ਤੁਹਾਡੇ ਨਾਲ। ਦੇਖ ਸਕਦੇ ਹੋ ਕਿ ਪੀਲਾ ਪੰਜਾ ਜਿਹੜਾ ਉਹ ਲਗਾਤਾਰ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਬਿਲਕੁਲ, ਸੋ ਦੱਸ ਦਈਏ ਪੰਜਾਬ ਪੁਲਿਸ ਵੱਲੋਂ ਲਗਾਤਾਰ ਨਸ਼ੇ ਦੇ ਖਿਲਾਫ ਚਲਾਈ ਜਾ ਰਹੀ ਕਾਰਵਾਈ ਦੌਰਾਨ ਲਗਾਤਾਰ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ। ਸੋ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, Ludhiana ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਿਹੜੀ ਹੈ ਇਨਵੈਸਟੀਗੇਸ਼ਨ ਵੀ ਕੀਤੀ ਜਾ ਰਹੀ ਹੈ। ਸੋ ਪਿੰਡ ਦੇ ਵਿੱਚ ਖੜੇ ਆ, ਪਿੰਡ ਤਲਵੰਡੀ ਦੇ ਵਿੱਚ, ਜਿੱਥੇ ਫਿਰ ਇੱਕ ਘਰ ਨੂੰ ਜਿਹੜੀ ਹੈ ਢਹਿ ਕੀਤੀ ਗਈ ਹੈ। ਸੋ ਗੱਲਬਾਤ ਕਰ ਲੈਂਦੇ ਆ। ਸਰ, ਇੱਥੇ ਪਹੁੰਚੇ ਸੀਗੇ, ਫਿਰ ਕਾਰਵਾਈ ਕੀਤੀ ਗਈ ਹੈ, ਕੀ ਸੀਗਾ ਮਾਮਲਾ?
ਇਹ ਤਲਵੰਡੀ ਪਿੰਡ ਦੇ ਵਿੱਚ ਜਿਹੜਾ ਰੇਲਵੇ ਡਿਪਾਰਟਮੈਂਟ ਨੇ ਇੱਕ ਸਾਡੇ ਕੋਲ ਇਨਕਰੋਚਮੈਂਟ ਲਈ ਸਿਕਿਉਰਿਟੀ ਮੰਗੀ ਸੀ ਵੀ ਸਾਡੀਆਂ ਜਿਹੜੀ ਕੁਝ ਪ੍ਰਾਪਰਟੀ ਦਾ ਇਲੀਗਲ ਜਿਹੜੀ ਹੈ ਐਨਕਰੋਚਮੈਂਟ ਕੀਤੀ ਹੋਈ ਹੈ। ਉਹਦੇ ਤਹਿਤ ਅਸੀਂ ਅੱਜ ਇਹਨਾਂ ਨੂੰ ਸਿਕਿਉਰਿਟੀ ਦਿੱਤੀ ਸੀ। ਬਟ ਜਿਹਨੂੰ ਸਾਨੂੰ ਇਸ ਗੱਲ ਦਾ ਵੀ ਧਿਆਨ ਸੀ ਵੀ ਤਲਵੰਡੀ ਜਿਹੜੇ ਇਨਕਰੋਚਮੈਂਟ ਦੀ ਗੱਲ ਕਰਦੇ ਉਹ ਤੇ ਕੁਝ ਪਰਿਵਾਰ ਜਿਹੜਾ ਨਸ਼ੇ ਦੇ ਜਿਹੜਾ ਕੰਮ ਕਰਦੇ ਆ ਔਰ ਸਾਡੇ ਭੋਲੇ ਭਾਲੇ ਬੱਚਿਆਂ ਨੂੰ ਜਿਹੜਾ ਖਰਾਬ ਕਰਦੇ ਆ, ਤੇ ਉਹਨਾਂ ਦੇ ਖਿਲਾਫ 8-8, 9-9 ਮੁਕੱਦਮੇ ਦਰਜ ਆ। ਉਹਨਾਂ ਦੇ ਕੁਝ ਮੇਲ ਮੈਂਬਰ ਜਿਹੜੇ ਜੇਲ੍ਹ 'ਚ ਵੀ ਆ। ਤਾਂ ਉਹਨਾਂ ਨੇ ਸਰਕਾਰ ਦੀ ਪ੍ਰਾਪਰਟੀ ਦੇ ਉੱਤੇ ਇਨਕਰੋਚਮੈਂਟ ਕਰਕੇ ਤੇ ਮਾੜਾ ਕੰਮ ਕਰ ਰਹੇ ਆ, ਨਸ਼ਾ ਵੇਚ ਰਹੇ ਆ ਤੇ ਬੱਚਿਆਂ ਨੂੰ ਵਿਗਾੜ ਰਹੇ ਆ। ਤਾਂ ਉਸ ਦੇ ਤਹਿਤ ਅਸੀਂ ਜਿਹੜੀ ਇਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਸੀ, ਤਾਂ ਮਹਿਕਮੇ ਨੇ ਫਿਰ ਉਹ ਜਿਹੜੀ ਆਪਣੀ ਇਨਕਰੋਚਮੈਂਟ ਜਿਹੜੀ ਹੈ ਡਿਮੋਲਿਸ਼ ਕਰਾਉਣੀ ਸ਼ੁਰੂ ਕੀਤੀ ਹੈ।
ਤੇ ਸਰ, ਉਹ ਨਾਮ ਕੀ ਹੈਗਾ ਉਹਨਾਂ ਦਾ ਜਿਹਨਾਂ ਦਾ ਘਰ ਸੀਗਾ?
ਇਹ ਜਿਹੜਾ ਪਹਿਲਾ ਘਰ ਸੀ, ਜਿਹੜਾ ਸ਼ਿੰਦਰਪਾਲ ਹੈ, ਜਿਹਦੇ ਖਿਲਾਫ ਆਲਰੇਡੀ 9 ਮੁਕੱਦਮੇ ਦਰਜ ਆ, ਤੇ ਜਿਹੜਾ ਇਹ ਆਪ ਜਿਹੜਾ ਖੁਦ ਜੇਲ੍ਹ 'ਚ ਹੈ ਤੇ ਇਹਦੇ ਕੁਝ ਪਰਿਵਾਰ ਜਿਹੜੇ ਭੱਜੇ ਹੋਏ ਆ। ਤੇ ਜਿਵੇਂ ਕਿ ਨਾਲ ਦਾ ਘਰ ਹੈ, ਉਹ ਰਾਣੀ ਹੈ, ਉਹਦੇ ਖਿਲਾਫ ਵੀ 4 ਮੁਕੱਦਮੇ ਦਰਜ ਹੈ। ਇਹਨਾਂ ਸਾਰਿਆਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ NDPS ਨਾਲ ਰਿਲੇਟਡ ਹੈ।
ਤੇ ਬਿਲਕੁਲ ਸਰ, ਇੱਕੋ ਹੀ ਘਰ ਇਹ ਵਿੱਚ ਆਂਦਾ ਵਾ ਰੇਲਵੇ ਦੇ ਜਾਂ ਹੋਰ ਵੀ ਜਿਹੜੇ ਘਰ ਹੈਗੇ ਆ?
ਹੋਰ ਵੀ ਜਿਹੜੀ ਲਿਸਟ ਹੈਗੀ ਹੈ, ਉਹਦੇ ਮੁਤਾਬਿਕ ਇਹਨਾਂ ਦੀ ਪਰਲੀ ਸਾਈਡ ਤੇ ਵੀ ਇਨਕਰੋਚਮੈਂਟ ਚੱਲ ਰਹੀ ਹੈ, ਜਿਹੜੀ ਉਹ ਡਿਮੋਲਿਸ਼ ਕਰ ਰਹੇ ਆ। ਉਹ ਜਿਵੇਂ ਜਿਵੇਂ ਕਰਾਈ ਜਾਣਗੇ, ਅਸੀਂ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਾਂਗੇ।
ਦੇਖੋ, ਪੰਜਾਬ ਬੜੇ ਇੱਕ ਤਰਾਸਦੀ ਦੇ ਮਾਹੌਲ ਦੇ ਵਿੱਚੋਂ ਪਿਛਲੀਆਂ ਸਰਕਾਰਾਂ ਦੀ ਨਲਾਇਕੀ ਕਹਿ ਲਓ, ਪਿਛਲੀਆਂ ਸਰਕਾਰਾਂ ਦੀ ਜਿਹੜੀ ਸਰਪ੍ਰਸਤੀ ਸੀ ਡਰੱਗ ਪੈਡਲਰਸ ਨੂੰ ਦਿੱਤੀ ਹੋਈ, ਉਹਦੇ ਕਰਕੇ ਪੰਜਾਬ ਦੀ ਨੌਜਵਾਨੀ ਆ ਜਿਹੜੀ ਗਲਤ ਰਾਹ ਤੇ ਤੁਰ ਗਈ। ਕਿਉਂਕਿ ਅਸੀਂ ਇਹ ਮੰਨਦੇ ਆ ਵੀ ਨੌਜਵਾਨੀ ਨੂੰ ਪ੍ਰਭਾਵਿਤ ਕੀਤਾ ਉਸ ਟਾਈਮ ਦੇ ਵੱਡੇ ਵੱਡੇ ਤਸਕਰਾਂ ਨੇ ਤੇ ਜਿਹੜੇ ਵੱਡੇ ਵੱਡੇ ਨੇਤਾਵਾਂ ਦੇ ਉਸ ਗੱਲ 'ਚ ਨਾਮ ਸ਼ਾਮਲ ਸੀ। ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ 2022 'ਚ ਪੰਜਾਬ ਦੇ ਲੋਕਾਂ ਨੇ ਚੁਣੀ ਆ, ਸਾਡੀ ਇੱਕ ਕਮਿਟਮੈਂਟ ਸੀ, ਸਾਡਾ ਇੱਕ ਵਾਅਦਾ ਸੀ ਪੰਜਾਬ ਦੇ ਲੋਕਾਂ ਦੇ ਨਾਲ ਕਿ ਜਿਹੜੀ ਨਸ਼ੇ ਦੀ ਅਲਾਮਤ ਹੈ, ਇਹਨੂੰ ਜੜੋਂ ਵੱਢਾਂਗੇ। ਜਦੋਂ ਦੀ ਸਾਡੀ ਸਰਕਾਰ 2022 ਤੋਂ ਆਈ, ਲਗਾਤਾਰ ਅਸੀਂ ਪੁਲਿਸ ਤੋਂ ਔਰ ਹੋਰ ਏਜੰਸੀਜ਼ ਜਿਹੜੀਆਂ ਨੇ ਉਹਨਾਂ ਤੋਂ ਕੰਮ ਕਰਾ ਰਹੇ ਸੀ ਕਿ ਜਿਹੜਾ ਨਸ਼ੇ ਦਾ ਲੱਕ ਤੋੜਨਾ। ਤੁਸੀਂ ਦੇਖਿਆ ਹੋਣਾ ਪਿਛਲੇ ਲੰਬੇ ਸਮੇਂ ਤੋਂ ਜਿਹੜੀਆਂ ਪ੍ਰਾਪਰਟੀਆਂ ਨੇ ਇਹਨਾਂ ਲੋਕਾਂ ਨੇ ਡਰੱਗ ਮਨੀ ਦੇ ਨਾਲ ਬਣਾਈਆਂ ਹੋਈਆਂ, ਉਹ ਪ੍ਰਾਪਰਟੀਆਂ ਨੂੰ ਅਸੀਂ ਸੀਲ ਕਰਾਇਆ। ਪੁਲਿਸ ਨੇ ਬੜੀ ਮੁਸਤੈਦੀ ਨਾਲ ਜ਼ਮੀਨ ਤੇ ਜਾ ਕੇ ਕੰਮ ਕੀਤਾ ਹੈ। ਤਾਂ ਹੁਣ ਇੱਕ ਜਿਹੜੀ ਡਰਾਈਵ ਹੈ ਕਿ ਬੁਲਡੋਜ਼ਰ ਦੇ ਨਾਲ ਇਹ ਜਿਹੜੀਆਂ ਪ੍ਰਾਪਰਟੀਆਂ ਡਰੱਗ ਮਨੀ ਦੇ ਨਾਲ ਲੋਕਾਂ ਨੇ ਬਣਾਈਆਂ ਹੋਈਆਂ, ਉਹਨਾਂ ਨੂੰ ਢਾਉਣ ਦੀ ਇੱਕ ਕਾਰਵਾਈ ਸ਼ੁਰੂ ਕੀਤੀ ਹੈ। ਤਾਂ ਕਈ ਦਿਨਾਂ ਦੀ ਲੋਕਾਂ ਨੂੰ ਵੀ ਰਾਹਤ ਹੈ ਤੇ ਜਿਹੜੇ ਡਰੱਗ ਪੈਡਲਰਸ ਹੈ, ਜਿਹੜੇ ਨਸ਼ਾ ਤਸਕਰ ਹੈ ਤੇ ਉਹਨਾਂ ਨੂੰ ਸਰਪ੍ਰਸਤੀ ਦੇਣ ਵਾਲੇ ਲੋਕਾਂ ਨੂੰ ਹੁਣ ਭਾਜੜ ਪਈ ਹੋਈ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਿਲਕੁਲ ਜ਼ੀਰੋ ਟੋਲਰੈਂਸ ਹੈ ਡਰੱਗ ਨੂੰ ਲੈ ਕੇ। ਲੰਬੇ ਸਮੇਂ ਤੋਂ ਜਿਹੜੇ ਪਾਕਿਸਤਾਨ ਤੋਂ ਚਾਹੇ ਤਾਂ ਨਹਿਰ ਦੇ, ਦਰਿਆ ਦੇ ਰਸਤੇ ਤਾਂ ਹੀ ਤੇ ਹੋਰ ਲੂਪਸ ਦੇ ਰਾਹੀਂ, ਲੂਪ ਹੋਲਸ ਦੇ ਰਾਹੀਂ ਇਹ ਡਰੱਗ ਆ ਰਿਹਾ ਸੀਗਾ। ਤੇ ਹੁਣ ਜਿਹੜੀ ਲੇਟੈਸਟ ਤਰੀਕਾ ਉਹਨਾਂ ਨੇ ਅਪਣਾਇਆ ਉਹ ਡਰੋਨ ਦਾ, ਤਾਂ ਕੋਈ 4000 ਤੋਂ ਵੱਧ ਜਿਹੜੇ ਡਰੋਨ ਹੈ ਉਹ ਰਿਕਵਰ ਕੀਤੇ ਗਏ ਆ ਪਿਛਲੇ ਸਾਲ ਦੇ ਵਿੱਚ ਵਿੱਚ। ਉਹ ਕਰਦੇ ਕੀ ਆ, ਬੜਾ ਸੌਖਾ ਤਰੀਕਾ ਅਪਣਾ ਲਿਆ ਤੇ ਜਿਹੜੇ ਇਸ ਟ੍ਰੇਡ ਦੇ ਬੰਦੇ ਆ, ਕ੍ਰਾਸ ਬਾਰਡਰ ਜਿਨ੍ਹਾਂ ਦੇ ਹੱਥ ਜੁੜੇ ਹੋਏ ਆ, ਉਹਨਾਂ ਨੇ ਡਰੋਨ ਦੇ ਥਰੂ ਜਿਹੜੀ ਤਸਕਰੀ ਨੂੰ ਬੜਾ ਸੌਖਾ ਤਰੀਕੇ ਤੇ। ਤਾਂ ਅਸੀਂ ਬਾਰਡਰ ਸੀਲ ਕਰਨ ਤੇ ਉੱਥੇ ਬਹੁਤ ਚੰਗੇ ਤਰੀਕੇ ਨਾਲ ਪੁਲਿਸ ਦੀ ਮੁਸਤੈਦੀ, ਸਰਦਾਰ ਭਗਵੰਤ ਸਿੰਘ ਮਾਨ ਜੀ ਆਪ ਪਰਸਨਲੀ ਮੀਟਿੰਗ ਲੈਂਦੇ ਨੇ ਤੇ ਹੁਣ ਜਿਹੜਾ ਵਿਦਨ ਸਿਟੀਜ਼ ਜਾਂ ਵਿਦਨ ਜਿਹੜੇ ਪਿੰਡ ਹੈ, ਉੱਥੇ ਜਿਹੜਾ ਜਿਹੜਾ ਕੋਈ ਡਰੱਗ ਦਾ ਜੋ ਵੀ ਤਾਣਾ ਬਾਣਾ ਬਣਿਆ ਹੋਇਆ, ਜਿਹੜੇ ਜਿਹੜੇ ਆਇਡੈਂਟੀਫਾਈ ਹੋਈ ਜਾ ਰਿਹਾ, ਉਹਨਾਂ ਦੀ ਪ੍ਰਾਪਰਟੀ, ਇਸੇ ਤਰ੍ਹਾਂ ਜਿਹੜਾ ਵੀ ਕੋਈ ਬੰਦਾ ਡਰੱਗ ਵੱਲ, ਇਸ ਮਨੀ ਵੱਲ ਤੁਰੂਗਾ, ਉਹਦਾ ਇਹੀ ਹਾਲ ਹੋਊਗਾ, ਉਹਦਾ ਇਹੀ ਹਸ਼ਰ ਹੋਊਗਾ। ਜਿਹੜਾ ਚਾਹੇ ਤਾਂ ਕਿਸੇ ਵੀ ਵੱਡੇ ਬੰਦੇ ਦੀ ਉਹਦੇ ਪਿੱਛੇ ਹੱਥ ਹੋਵੇ, ਚਾਹੇ ਕੋਈ ਆਪਣੇ ਆਪ ਨੂੰ ਵੱਡਾ ਕਹਾਉਂਦਾ ਹੋਵੇ, ਬਿਲਕੁਲ ਜ਼ੀਰੋ ਟੋਲਰੈਂਸ ਹੈ। ਸਰਦਾਰ ਭਗਵੰਤ ਸਿੰਘ ਮਾਨ ਔਰ ਸਾਡੀ ਪੰਜਾਬ ਪੁਲਿਸ ਬਿਲਕੁਲ ਨਹੀਂ ਬਖਸ਼ੂਗੀ ਔਰ ਪੰਜਾਬ ਦੇ ਲੋਕ ਵੀ ਇਸ ਗੱਲ ਦੇ ਵਿੱਚ ਨਾਲ ਨੇ। ਬਹੁਤ ਤੁਸੀਂ ਦੇਖਿਆ ਹੋਣਾ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਇਹੋ ਜਿਹੇ ਨਾ ਤਾਂ ਕਦੇ ਕਾਰਵਾਈ ਹੋਈ, ਕਿਉਂਕਿ ਸਾਂਝਾਂ ਸੀਗੀਆਂ। ਇੱਕ ਸਰਕਾਰ ਬਦਲੀ, ਦੂਜੀ ਨੇ ਉਹ ਬਿਜ਼ਨਸ ਅੱਗੇ ਨਾਲ ਸਾਂਝਾਂ ਪਾ ਲੀਆਂ, ਪਰ ਨਾ ਤਾਂ ਇਸ ਸਰਕਾਰ ਦਾ ਕਿਸੇ ਵੀ ਐਸੇ ਬੰਦੇ ਨਾਲ ਕੋਈ ਸਰੋਕਾਰ ਹੈ ਤੇ ਅਸੀਂ ਤਾਂ ਮੂਹਰੇ ਭਜਾਉਣੇ ਆ, ਰਾਈਟ, ਉਹਨਾਂ ਨੂੰ ਜਹੰਨਮ ਦਾ ਰਾਹ ਦਿਖਾਣਾ ਜਿਨ੍ਹਾਂ ਨੇ ਪੰਜਾਬ ਦੀ ਨੌਜਵਾਨੀ ਨੂੰ ਮਤਲਬ ਗਾਲਣ ਦੀ ਕੋਸ਼ਿਸ਼ ਕੀਤੀ ਹੈ। ਬੰਦੇ ਦੇ ਪੁੱਤ ਹੋਣਾ।
ਸਰ, ਜਿਹੜੀ ਅੱਜ ਕਾਰਵਾਈ ਕੀਤੀ ਗਈ ਹੈ, ਕਿਹੜੀ ਜਗ੍ਹਾ ਕੀਤੀ ਔਰ ਕਿਸ ਤਹਿਤ ਕੀਤੀ ਗਈ?
ਦੇਖੋ, ਇਹ ਤਲਵੰਡੀ ਕਲਾਂ ਪਿੰਡ ਲਾਡੋਵਾਲ ਦੇ ਨੇੜੇ ਲੁਧਿਆਣੇ ਦੇ ਵਿੱਚ ਦੋ ਡਰੱਗ ਪੈਡਲਰਸ, ਹਿਸਟਰੀ ਸ਼ੀਟਰ ਸੀਗੇ ਜਿਹੜੇ, ਉਹਨਾਂ ਦੇ ਘਰ ਢਾਏ ਗਏ ਨੇ। ਇੱਕ ਛਿੰਦਰਪਾਲ, ਜਿਹਦੇ ਉੱਤੇ 9 ਮੁਕੱਦਮੇ, ਜਿਨ੍ਹਾਂ ਚੋਂ 8 ਮੁਕੱਦਮੇ ਐਨਡੀਪੀਐਸ ਦੇ, ਔਰ ਅੱਜ ਦੀ ਤਰੀਕ ਦੇ ਵਿੱਚ ਵੀ ਉਹ ਬੰਦਾ ਫਿਲੌਰ ਥਾਣੇ ਦੇ ਇੱਕ ਐਨਡੀਪੀਐਸ ਮੁਕੱਦਮੇ ਦੇ ਵਿੱਚ ਜੇਲ੍ਹ ਕੱਟ ਰਿਹਾ। ਔਰ ਦੂਜੀ ਕਾਰਵਾਈ ਰਾਣੀ, ਜਿਹਦੇ ਤੇ 4 ਤੋਂ 5 ਮੁਕੱਦਮੇ ਨੇ ਔਰ ਅੱਜ ਦੀ ਤਰੀਕ ਦੇ ਵਿੱਚ ਉਹ ਆਪਦੇ ਘਰੋਂ ਭੱਜੀ ਹੋਈ ਹੈ, ਐਬਸਕੌਂਡ ਕਰ ਰਹੀ ਹੈ। ਸੋ ਇੱਕ ਇਹਨਾਂ ਨੇ ਆਪਦੀ ਡਰੱਗ ਮਨੀ ਨਾਲ ਇੱਥੇ ਘਰ ਉਸਾਰੇ ਹੋਏ ਨੇ। ਉਹ ਘਰ ਤਾਂ ਉਸਾਰੇ ਹੀ ਉਸਾਰੇ ਨੇ ਔਰ ਉਹ ਉਸਾਰੇ ਨਜਾਇਜ਼ ਤੌਰ ਦੇ ਉੱਤੇ ਸਰਕਾਰੀ ਜ਼ਮੀਨ ਦੇ ਵਿੱਚ, ਜਿਹਦਾ ਇਹਨਾਂ ਕੋਲ ਕੋਈ ਰਾਈਟ ਨਹੀਂ ਹੈ। ਹੁਣ ਇਹ ਸਰਕਾਰੀ ਜ਼ਮੀਨ ਜਿਹੜੀ ਇਹ ਦੱਬੀ ਬੈਠੇ ਨੇ, ਇਹ ਪਿੱਛੇ ਦੇਖੋ ਤੁਸੀਂ, ਹਾਈਵੇ ਦਾ ਪ੍ਰੋਜੈਕਟ ਨਿਕਲ ਰਿਹਾ ਜਿਹੜਾ ਲੁਧਿਆਣੇ ਤੋਂ ਰੋਪੜ ਭਾਰਤਮਾਲਾ ਪ੍ਰੋਜੈਕਟ ਦੇ ਅੰਡਰ ਬਣ ਰਿਹਾ, ਉਹਦੇ ਕਰਕੇ ਸਾਰਾ ਪ੍ਰੋਜੈਕਟ ਰੁਕਿਆ ਪਿਆ। ਸੋ ਇਹ ਦੋਹਰੀ ਚੀਜ਼, ਇੱਕ ਤਾਂ ਡਰੱਗ ਪੈਡਲਰਸ ਨੂੰ ਸਿੱਧਾ ਮੈਸੇਜ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਕਰੂਗਾ, ਜਿਹੜਾ ਡਰੱਗ ਪੈਡਲਿੰਗ ਕਰੂਗਾ, ਉਹਦੇ ਅਗੇਂਸਟ ਇਦਾਂ ਹੀ ਕਾਰਵਾਈ ਹੋਊਗੀ। ਦੂਜਾ, ਜਿਹਨੇ ਵੀ ਨਜਾਇਜ਼ ਤੌਰ ਦੇ ਉੱਤੇ ਇੱਥੇ ਕਬਜ਼ਾ ਕੀਤਾ ਵਾ, ਉਹਦਾ ਇਦਾਂ ਹੀ ਛੁਡਾਇਆ ਜਾਊਗਾ। ਸੋ ਹੁਣ ਇਹ ਪਿਛਲੇ ਲੰਬੇ ਸਮੇਂ ਤੋਂ ਜੋ ਜਿੱਦਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਈ ਹੈ, ਉਦਣ ਤੋਂ ਲੈ ਕੇ ਹੁਣ ਤੱਕ ਅਸੀਂ 550 ਕਰੋੜ ਰੁਪਏ ਇਦਾਂ ਦੀ ਪ੍ਰਾਪਰਟੀ ਡਰੱਗ ਪੈਡਲਰਸ ਦੀ ਸੀਜ਼ ਕਰ ਚੁੱਕੇ ਹਾਂ ਜੋ ਡਰੱਗ ਦੇ ਕੇਸਾਂ ਦੇ ਵਿੱਚ ਇਨਵੋਲਵ ਨੇ। 450 ਕਰੋੜ ਹੋਰ ਇਦਾਂ ਦੀ ਪ੍ਰਾਪਰਟੀ ਆਇਡੈਂਟੀਫਾਈ ਹੋ ਚੁੱਕੀ ਹੈ, ਜੋ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਖਬਰ ਮਿਲ ਜੂਗੀ ਉਹਦੀ ਵੀ। ਸੋ ਇਹ ਚੀਜ਼ਾਂ ਨੇ, ਕਿਉਂਕਿ ਸਾਡੀ ਨੀਅਤ ਸਾਫ਼ ਹੈ, ਅਸੀਂ ਕਿਸੇ ਡਰੱਗ ਪੈਡਲਰ ਨਾਲ ਨਹੀਂ ਹਿੱਸਾ ਪਾਉਣਾ, ਅਸੀਂ ਕਿਸੇ ਡਰੱਗ ਪੈਡਲਰ ਦੇ ਨਾਲ ਜਾ ਕੇ ਕੋਈ ਫੋਟੋ ਨਹੀਂ ਕਰਾਉਣੀਆਂ। ਅਸੀਂ ਸਿਰਫ ਤੇ ਸਿਰਫ ਪੰਜਾਬ ਦੇ ਲੋਕਾਂ ਲਈ ਕੰਮ ਕਰ ਰਹੇ ਹਾਂ ਔਰ ਪੰਜਾਬ ਦੇ ਲੋਕਾਂ ਦੀ ਸੇਵਾ ਕਰਦੇ ਰਹਾਂਗੇ।
ਸਰ, ਜਿਸ ਤਰ੍ਹਾਂ ਤੁਸੀਂ ਸਵਾਲ ਕੀਤਾ ਪੰਜਾਬ ਦੇ ਲੋਕਾਂ ਦੇ ਲਈ ਕੰਮ ਕਰ ਰਹੇ ਹੋ, ਤੁਸੀਂ ਵੀ ਇੱਕ ਐਡਵੋਕੇਟ ਹੋ, ਜਿਸ ਤਰੀਕੇ ਦੇ ਨਾਲ ਮੁਹਿੰਮ ਸ਼ੁਰੂ ਕੀਤੀ ਗਈ ਹੈ, ਨਸ਼ਾ ਵੇਚ ਰਹੇ ਸੀ ਜੋ ਨੌਜਵਾਨ, ਜਿਹੜੀਆਂ ਪ੍ਰਾਪਰਟੀਆਂ ਬਣਾਈਆਂ, ਕਈ ਮਾਵਾਂ ਦੇ ਪੁੱਤ ਮਰੇ ਨੇ, ਨਸ਼ੇ ਦੇ ਵਿੱਚ ਲਾਏ ਨੇ, ਕਿਤੇ ਨਾ ਕਿਤੇ ਲੱਗਦਾ ਨਹੀਂ ਜੋ ਨਸ਼ਾ ਵੇਚਦੇ ਆ, ਜਦੋਂ ਉਹਨਾਂ ਤੇ ਐਨਡੀਪੀਐਸ ਦੇ ਪਰਚੇ ਦਰਜ ਹੋ ਗਏ ਤੇ ਜੇਲ੍ਹਾਂ ਦੇ ਵਿੱਚ ਜਾ ਰਹੇ, ਐਡਵੋਕੇਟ ਵੀ ਪੰਜਾਬ ਦੇ ਵਿੱਚ ਏਕਤਾ ਕਰਨ ਵੀ ਇਹੋ ਜਿਹੇ ਅਨਸਰਾਂ ਦੀ ਜਿਹੜੀ ਸਾਥ ਨਾ ਦਿੱਤਾ ਜਾਵੇ?
ਦੇਖੋ, ਅੱਜ ਤੁਸੀਂ ਦੇਖੋ ਹਾਈ ਕੋਰਟ ਦੇ ਵਿੱਚ ਵੀ ਇੱਕ ਪੀਆਈਐਲ ਫਾਈਲ ਹੋ ਜਾਂਦੀ ਆ ਇਸ ਐਕਸ਼ਨ ਦੇ ਅਗੇਂਸਟ। ਤੁਸੀਂ ਸਾਡੇ ਸਪੋਕਸਪਰਸਨ, ਸਾਡੇ ਐਮਪੀ ਮਾਲਵਿੰਦਰ ਸਿੰਘ ਕੰਗ ਨੇ ਉਹਦੇ ਤੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਜਿਹਦੇ ਚ ਉਹਨਾਂ ਨੇ ਦੱਸਿਆ ਕਿ ਜੋ ਜਿਹੜੀ ਐਸੋਸੀਏਸ਼ਨ ਪੰਜਾਬ ਵੈਲਫੇਅਰ ਕਾਉਂਸਲ ਕਰਕੇ ਕੋਈ ਐਸੋਸੀਏਸ਼ਨ ਆ, ਉਹਨਾਂ ਨੇ ਫਾਈਲ ਕੀਤੀ ਹੈ, ਉਹ ਸਿੱਧਾ ਕਾਂਗਰਸ ਦੀ ਹੈ। ਉਹਦੇ ਵਿੱਚ ਜੋ ਉਹਦੇ ਹੈੱਡ ਆ, ਜੋ ਉਹਨੂੰ ਐਸੋਸੀਏਸ਼ਨ ਨੂੰ ਚਲਾ ਰਿਹਾ, ਉਹ ਕਾਂਗਰਸੀ ਨੇ। ਪ੍ਰਤਾਪ ਸਿੰਘ ਬਾਜਵਾ ਪਿਛਲੇ ਦਿਨੀ ਟਵੀਟ ਕਰਕੇ ਕਹਿ ਰਹੇ ਨੇ ਕਿ ਅਸੀਂ ਇਸ ਚੀਜ਼ ਦੇ ਉੱਤੇ, ਹਾਂ ਠੀਕ ਹੈ ਜੀ, ਇਹ ਲੇਟ ਕਾਹਤੋਂ ਹੋਇਆ, ਕੀ ਇਦਾਂ ਦੀ ਕਾਰਵਾਈ ਹੋ ਰਹੀ ਹੈ, ਮਤਲਬ ਸਿਰਫ ਵਿਰੋਧ ਕਰਨ ਲਈ ਵਿਰੋਧ ਕਰਨਾ। ਸੋ ਅੱਜ ਕਾਂਗਰਸ ਵੀ ਐਕਸਪੋਜ਼ ਹੋ ਗਈ ਇਸ ਚੀਜ਼ ਤੋਂ ਕਿ ਉਹ ਪੰਜਾਬ ਦੇ ਵਿੱਚ ਜੇ ਕੋਈ ਸਾਰਥਕ ਕੰਮ ਕਰ ਰਿਹਾ, ਕਿਉਂਕਿ ਇਹਨਾਂ ਦੀਆਂ ਮਿਲੀਆਂ ਭੁਗਤਾਂ ਨੇ।
ਅੱਛਾ, ਜਿੱਦਾਂ
ਇਹ ਜਿਹੜਾ ਨਸ਼ਾ ਨਾ, ਇਹ ਪੰਜਾਬ ਦੇ ਵਿੱਚ ਇੱਕ ਦਿਨ 'ਚ ਤਾਂ ਆਇਆ ਨਹੀਂ ਹੈਗਾ, ਸਾਰੇ ਭਲੀ ਭਾਂਤੀ ਜਾਣਦੇ ਨੇ। ਇਹ ਅਕਾਲੀ ਭਾਜਪਾ ਸਰਕਾਰ ਦੀ ਵੇਲੇ ਇੱਥੇ ਬੂਟਾ ਲੱਗਿਆ ਔਰ ਕਾਂਗਰਸ ਦੀ ਸਰਕਾਰ ਨੇ ਇਹਨੂੰ ਭਲੀ ਭਾਂਤੀ ਪਾਣੀ ਦੇ ਕੇ ਐਡਾ ਵੱਡਾ ਫੁੱਲ। ਸੋ ਇਹਨਾਂ ਦੀਆਂ ਸਾਂਝਾਂ ਨੇ, ਇਸੇ ਕਰਕੇ ਇਹਨਾਂ ਨੂੰ ਤਕਲੀਫ ਹੋ ਰਹੀ ਹੈ, ਪਰ ਪੰਜਾਬ ਦੇ ਲੋਕ ਖੁਸ਼ ਨੇ ਇਸ ਐਕਸ਼ਨ ਤੋਂ।
ਗੱਲ ਤਾਂ ਬਿਲਕੁਲ ਸਹੀ ਹੈ ਨਾ, ਇੱਥੇ ਅਕਾਲੀ ਦਲ ਵੀ ਆਏ ਨੇ, ਰਾਜ ਕਰਕੇ ਗਏ ਨੇ, ਕਾਂਗਰਸ ਵੀ ਰਾਜ ਕਰਕੇ ਨੇ, ਇਹ ਕਾਰਵਾਈ ਉਹ ਵੀ ਕਰ ਸਕਦੇ ਸੀ।
ਮੈਂ ਤੁਹਾਨੂੰ ਦੱਸ ਰਿਹਾ ਹਾਂ ਕਿ ਜਿਹੜੀ ਅੱਜ ਜਿਹੜੀ ਕਾਰਵਾਈ ਹੋਈ ਆ, ਇਹਦੇ ਤੇ ਇੱਕ ਬੰਦੇ ਤੇ 1998 ਤੋਂ ਪਰਚੇ ਚੱਲੇ ਆਉਂਦੇ ਨੇ, ਇੱਕ ਲੇਡੀ ਦੀ, ਜਿਹੜੀ ਦੂਜੀ ਲੇਡੀ ਉਹ 2002 2003 ਤੋਂ ਪਰਚੇ ਚੱਲੇ ਆਉਂਦੇ ਨੇ। ਜੇ ਇਦਾਂ ਦੀਆਂ ਕਾਰਵਾਈਆਂ ਪਹਿਲਾਂ ਹੋ ਜਾਂਦੀਆਂ, ਕੀ ਅੱਜ ਪੰਜਾਬ ਦੇ ਵਿੱਚ ਨਸ਼ਾ ਇਸ ਹੱਦ ਤੱਕ ਵੱਧਦਾ? ਨਹੀਂ ਵੱਧ ਸਕਦਾ ਸੀਗਾ, ਕਿਸੇ ਵੀ ਹਾਲ 'ਚ ਨਹੀਂ ਵੱਧ ਸਕਦਾ ਸੀ। ਸੋ ਅਸੀਂ ਤਾਂ ਸੁਹਿਰਦ ਹਾਂ ਪੰਜਾਬ ਦੇ ਲੋਕਾਂ ਦੇ ਲਈ ਔਰ ਪੰਜਾਬੀਅਤ ਲਈ। ਇਸੇ ਤਹਿਤ ਅਸੀਂ ਕਾਰਵਾਈ ਅੱਗੇ ਵੀ ਇਸੇ ਤਰ੍ਹਾਂ ਕਰਦੇ ਰਵਾਂਗੇ ਔਰ ਉਦੋਂ ਤੱਕ ਕਰਦੇ ਰਵਾਂਗੇ ਜਦੋਂ ਪੰਜਾਬ 'ਚੋਂ ਨਸ਼ੇ ਦਾ ਬੂਟਾ ਬਿਲਕੁਲ ਖਤਮ ਨਹੀਂ ਕਰਦੇ।
ਠੀਕ ਹੈ ਜੀ, ਓਕੇ।
ਜਿਹੜੇ ਲਿਸਟ ਜਿਹੜੀ ਹੈ, ਰੇਲਵੇ ਵਾਲਿਆਂ ਨੇ ਇੱਕ ਰਿਕੁਐਸਟ ਕੀਤੀ ਸੀ ਵੀ ਸਾਡੀ ਜਿਹੜੀ ਹੈ ਸਰਕਾਰੀ ਪ੍ਰਾਪਰਟੀ ਤੇ ਇਲੀਗਲ ਜਿਹੜੀ ਹੈ ਉਹਦੇ ਉੱਤੇ ਇਨਕਰੋਚਮੈਂਟ ਕੀਤੀ ਹੋਈ ਹੈ ਤੇ ਕੁਛ ਨੇ ਕੁਛ ਕੁੱਲੀਆਂ ਬਣਾਈਆਂ, ਕਈਆਂ ਨੇ ਘਰ ਬਣਾਏ ਹੋਏ। ਤਾਂ ਉਹਦੇ ਵਾਸਤੇ ਇਹਨਾਂ ਨੇ ਪੁਲਿਸ ਹੈਲਪ ਮੰਗੀ ਸੀ। ਉਹਦੇ ਵਿੱਚ ਇਹਨਾਂ ਦੇ ਰੇਲਵੇ ਦੇ ਮਿਸਟਰ ਅਦਿੱਤਿਆ ਆਏ ਹੋਏ ਆ। ਤਾਂ ਉਹਦੇ ਵਿੱਚ ਅੱਜ ਉਹਦੇ ਤਹਿਤ ਅਸੀਂ ਜਦੋਂ ਫਿਰ ਸਾਰੀ ਇਸ ਗੱਲ ਨੂੰ ਦੇਖਿਆ ਵੀ ਇੱਥੇ ਜਿਹੜੇ ਕੁਝ ਪਰਿਵਾਰ ਐਨਡੀਪੀਐਸ ਦੇ ਵਿੱਚ ਵੀ ਜਿਹੜਾ ਸ਼ਮੂਲੀਅਤ ਹੈ ਤੇ ਉਹਨਾਂ ਦੇ ਮੁਕੱਦਮੇ ਵੀ ਦਰਜ ਆ ਤੇ ਐਨਡੀਪੀਐਸ ਦਾ ਜਿਹੜਾ ਕੰਮ ਵੀ ਕਰਦੇ ਆ ਤੇ ਆਪਣੀ ਜਿਹੜੀ ਜਵਾਨੀ ਨੂੰ ਰੋਲ ਰਹੇ ਆ ਤੇ ਉਹਨਾਂ ਬੱਚਿਆਂ ਨੂੰ ਗਲਤ ਰਾਹੇ ਨਸ਼ੇ ਦੇ ਜਿਹੜਾ ਪਾ ਰਹੇ ਆ ਤੇ ਉਹ ਲੋਕਾਂ ਨੇ ਵੀ ਇੱਥੇ ਜਿਹੜੇ ਘਰ ਪਾਏ ਹੋਏ ਆ। ਤਾਂ ਉਸ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਰੇਲਵੇ ਵਾਲਿਆਂ ਦੀ ਜਿਹੜੀ ਰਿਕੁਐਸਟ ਸੀ ਉਹਨੂੰ ਪ੍ਰਾਇੋਰਟੀ ਤੇ ਜਿਹੜਾ ਲਿੱਤਾ ਤੇ ਅੱਜ ਜਿਹੜੀ ਇਸ ਪਹਿਲੇ ਘਰ ਤੋਂ ਜਿਹੜੀ ਸ਼ੁਰੂਆਤ ਕੀਤੀ ਹੈ, ਤਾਂ ਇਹ ਆਪ ਜੀ ਦੇ ਸਾਹਮਣੇ ਜਿਹੜਾ ਇਹਨੂੰ ਜਿਹੜਾ ਡਿਮੋਲਿਸ਼ ਕੀਤਾ।
ਸਰ, ਕਿਹੜਾ ਘਰ ਹੈ ਸਰ ਇਸ?
ਨਾਮ ਕੀ ਹੈ?
ਇਹ ਕੋਈ ਰਾਣੀ ਹੈ ਤੇ ਇੱਕ ਸ਼ਿੰਦਰਪਾਲ।
ਸਰ, ਕਿੰਨੇ ਪਰਚੇ ਦਰਜ, ਕਿੰਨੇ ਪਰਚੇ?
ਇਹਨਾਂ ਦੇ ਖਿਲਾਫ, ਕਿਸੇ ਦੇ ਖਿਲਾਫ 3 ਮੁਕੱਦਮੇ ਹੈ, ਕਿਸੇ ਖਿਲਾਫ 2 ਮੁਕੱਦਮੇ ਹੈ। ਇਹਨਾਂ ਤੇ ਐਨਡੀਪੀਐਸ ਦਾ ਜਿਹੜਾ ਪ੍ਰੀਵੀਅਸ ਰਿਕਾਰਡ।
ਸਰ, ਕਿੰਨੇ ਘਰਾਂ ਦੇ ਉੱਤੇ ਕਾਰਵਾਈ ਕੀਤੀ ਜਾਣੀ ਹੈ?
ਇਹ ਜੋ ਰੇਲਵੇ ਵਾਲਿਆਂ ਨੇ ਦਿੱਤੀ ਹੈ, ਉਹਨਾਂ ਨੇ 32 ਦੀ ਦਿੱਤੀ ਹੈ ਤੇ ਉਹ ਤੇ 32 ਤੇ ਹੀ ਡਿਮੋਲਿਸ਼ ਕਰਨਗੇ।
ਇਸੇ ਪਿੰਡ 'ਚ 32 ਇਸੇ ਪਿੰਡ 'ਚ 32 ਘਰ ਨੇ ਕਿ ਹੋਰ ਪਿੰਡਾਂ 'ਚ ਵੀ ਨੇ?
ਅਸੀਂ ਜਿਹੜੀ ਪੁਲਿਸ ਮਦਦ ਉਹਨਾਂ ਨੂੰ ਦੇਵਾਂਗੇ। ਇਹ ਇਸ ਟਰੈਕ, ਰੇਲਵੇ ਟਰੈਕ ਦੇ ਰਾਈਟ ਹੈਂਡ ਸਾਈਡ ਵੀ ਹੈ ਤੇ ਲੈਫਟ ਹੈਂਡ ਸਾਈਡ ਵੀ ਹੈ, ਦੋਨੋਂ ਜਿਹੜੀ ਹੈ ਉਸ
ਸਰ, ਉਹਨਾਂ ਦੋਵਾਂ ਦਾ ਸਟੇਟਸ ਕੀ ਹੈ? ਉਹ ਤੁਹਾਡੀ ਗਿਰਫਤ 'ਚ ਨੇ, ਗਿਰਫਤ ਤੋਂ ਬਾਹਰ ਨੇ?
ਜਿਹੜੇ ਇਹ ਇਹਨਾਂ ਦੇ ਜਿਹੜੇ ਮੇਲ ਮੈਂਬਰ ਆ, ਉਹ ਘਰੋਂ ਭੱਜੇ ਹੋਏ ਆ ਤਾਂ ਉਹ ਅਸੀਂ ਅਲੱਗ ਆਪਣੀ ਜਿਹੜੀ ਕਾਰਵਾਈ ਉਹ ਅਲੱਗ ਕਰਾਂਗੇ।
ਤੇ ਰਾਣੀ ਤੇ ਜਿਹਦੇ ਖਿਲਾਫ ਤੁਸੀਂ ਦੱਸਿਆ, ਛਿੰਦਰਪਾਲ ਦੇ ਖਿਲਾਫ ਜਿਨ੍ਹਾਂ ਦੇ ਘਰ ਦੇ ਉੱਤੇ ਅੱਜ ਬੁਲਡੋਜ਼ਰ ਚਲਾਇਆ ਗਿਆ ਹੈ, ਉਹਨਾਂ ਦਾ ਕੀ ਸਟੇਟਸ ਹੈ? ਤੁਹਾਡੀ ਗ੍ਰਿਫਤ 'ਚ ਨੇ?
ਉਹ ਸਾਡੀ ਗ੍ਰਿਫਤ 'ਚ ਨਹੀਂ ਹੈਗੇ, ਬਟ ਰੇਲਵੇ ਦੇ ਆਫੀਸਰ ਨੇ ਇਨਕਰੋਚਮੈਂਟ ਦੇ ਰਿਗਾਰਡਿੰਗ ਜਿਹੜੀ ਆ ਪੁਲਿਸ ਦੀ ਇਮਦਾਦ ਮੰਗੀ ਹੈ, ਤਾਂ ਉਹ ਅਸੀਂ ਇਹਨਾਂ ਨੂੰ ਸਿਕਿਉਰਿਟੀ ਮੁਹੱਈਆ ਕਰਾਈ ਹੈ। ਤਾਂ ਇਹ ਰੇਲਵੇ ਵੱਲੋਂ ਜਿਹੜਾ ਇਹਨਾਂ ਦਾ ਇਨਕਰੋਚਮੈਂਟ ਜਿਹੜੀ ਹੈ ਦੂਰ ਕੀਤੀ ਜਾ ਰਹੀ ਹੈ।
ਠੀਕ ਤਾਂ।
ਬਿਲਕੁਲ, ਸੋ ਦੱਸ ਦਈਏ ਲਗਾਤਾਰ ਪੁਲਿਸ ਵੱਲੋਂ ਲਗਾਤਾਰ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਸੋ ਐਨਡੀਪੀਐਸ ਦੇ ਜਿਹੜੇ ਪਰਚੇ ਉਹਨਾਂ ਦੇ ਉੱਤੇ ਪਹਿਲਾਂ ਵੀ ਦਰਜ ਸੀਗੇ। ਸੋ ਉਸ ਤੋਂ ਬਾਅਦ ਹੁਣ ਰੇਲਵੇ ਦੀ ਗੱਲ ਕਰਦੀ ਹੈ ਤਾਂ ਉਹਨਾਂ ਦੇ ਵਿੱਚ ਆ ਰਹੇ ਜਿਹੜੇ ਘਰ ਨੇ, ਉਹ ਉਹਨਾਂ ਦੇ ਉੱਤੇ ਲਗਾਤਾਰ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ, ਕਿਉਂਕਿ ਰੇਲਵੇ ਅਥਾਰਟੀ ਵੱਲੋਂ ਜਿਹੜੀ ਹੈ ਸਿਕਿਉਰਿਟੀ ਮੁਹੱਈਆ ਕਰਾਈ ਗਈ ਸੀਗੀ, ਮੰਗੀ ਗਈ ਸੀਗੀ ਪੰਜਾਬ ਪੁਲਿਸ ਵੱਲੋਂ। ਸੋ ਲੁਧਿਆਣਾ ਪੁਲਿਸ ਵੱਲੋਂ ਲਗਾਤਾਰ ਉਹ ਸਿਕਿਉਰਿਟੀ ਵੀ ਪ੍ਰੋਵਾਈਡ ਕੀਤੀ ਗਈ। ਸੋ ਘਰ ਨੂੰ ਦੇਖ ਸਕਦੇ ਹੋ ਕਿ ਕਿਸ ਤਰੀਕੇ ਉਦੋਂ ਜਿਹੜਾ ਪੂਰਾ ਧਵਸਤ ਕਰ ਦਿੱਤਾ ਗਿਆ। ਸੋ ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਅਮੀਨ ਦੇ ਨਾਲ। ਧੰਨਵਾਦ।